ਸਾਰੀ ਦੁਨੀਆ ਨਵਾਂ ਸਾਲ ਮਨਾਉਂਦੀ ਪਈਏ ਕੋਈ ਨਵਾਂ ਸਾਲ ਨਹੀਂ ਹੈ ਹਜ਼ਰ ਪੀਸਾ ਦਾ ਜਨਮ ਦਿਨ ਉਹਦੇ ਜਨਮ ਨਾਲ ਸੰਬੰਧ ਹੈ ਨਵਾਂ ਸਾਲ ਨਵੇਂ ਦਿਨ ਤੋਂ ਆਰੰਭ ਹੁੰਦਾ ਹੈ ਨਾ ਤਾਂ ਫਿਰ ਨਵਾਂ ਸਾਲ ਉਸ ਨੂੰ ਸਮਝੋ ਜਿਸ ਦਿਨ ਦਿਨ ਬਣਿਆ ਸੀ ਜਿਸ ਦਿਨ ਦਿਨ ਬਣਿਆ ਸੀ ਜੇ ਦਿਨ ਦਿਨ ਸ਼ੁਰੂ ਹੋਇਆ ਸੀ ਤੇਦਾ ਮਤਲਬ ਹੈ ਅਸਾਵੇਂ ਮਾਹੌਲ ਸੀ ਕਿ ਦਿਨ ਨਹੀਂ ਸੀ ਹਾਂ ਦਿਨ ਨਹੀਂ ਸੀ ਸਮਾਂ ਨਹੀਂ ਸੀ ਵਕਤ ਨਹੀਂ ਸੀ ਤੋਂ ਫਿਰ ਕੀ ਸੀ ਗੁਰਬਾਣੀ ਕਹਿੰਦੀ ਦੁੰਦੀ ਦੁੰਦ ਸੀ ਅਰਬਦ ਨਰਬਦ ਧੁੰਦੂ ਕਾਰਾ ਧਰਨ ਦਾ ਗਗਨਾ ਹਕਮ ਅਪਾਰ ਨਾ ਦਿਨ ਰਾਤ ਚੰਦ ਨਾ ਸੂਰਜ ਸੁਨਨੇ ਸੁਨ ਰਹਾ ਨਾ ਦਿਨ ਸੀ ਨਾ ਰਾਤ ਸੀ ਤੋ ਜਿਸ ਵਕਤ ਹੁਣ ਵਕਤ ਮੈਨੂੰ ਮਜਬੂਰੀ ਕਹਿਣਾ ਪੈ ਰਿਹਾ ਵਕਤ ਨਹੀਂ ਸੀ ਵਕਤ ਤੇ ਸ਼ੁਰੂ ਹੁੰਦਾ ਹੈ ਦਿਨ ਨਾਲ ਵਕਤ ਤੇ ਸ਼ੁਰੂ ਹੁੰਦਾ ਹੈ ਰਾਤ ਨਾਲ ਤੇ ਜਦ ਦਿਨ ਨਹੀਂ ਹੈ ਤੇ ਰਾਤ ਨਹੀਂ ਹੈ ਤੋ ਵਕਤ ਕਿੱਥਾ ਦਿਨ ਦਾ ਜਨਮ ਹੋਇਆ ਸਮੇਂ ਦਾ ਜਨਮ ਹੋਇਆ ਉਹ ਦਿਨ ਅਗਰ ਅਸੀਂ ਯਾਦ ਕਰੀਏ ਉਹ ਨਵਾਂ ਬਣੇ ਨਵਾਂ ਸਾਲ ਉਤੋਂ ਸ਼ੁਰੂ ਹੋਇਆ ਉਹ ਦਿਨ ਕਿਹੜੇ ਦਿਨ ਹੋਇਆ ਦਿਨ ਤੇ ਹੈ ਹੀ ਨਹੀਂ ਸੀ ਉਹ ਦਿਨ ਕਿਸ ਵਕਤ ਹੋਇਆ ਵਕਤ ਤੇ ਹੈ ਹੀ ਨਹੀਂ ਸੀ ਫਿਰ ਸਵਾ ਸੇ ਗੁਰੂ ਨਾਨਕ ਦੇਵ ਜੀ ਕਹਿੰਦੇ ਫਿਰ ਤੋ ਵਾਰ ਨਾ ਜੋਗੇ ਜਾਣੇ ਰੁੱਤ ਮਾਰ ਨਾ ਕੋਈ ਜਾ ਕਰ ਤਸਰ ਟੇਕੋ ਸਹਜੇ ਆਪੇ ਜਾਣੇ ਸੋਈ ਕੋ ਫਿਰ ਨਵਾਂ ਸਾਲ ਮਨਾਣਾ ਗੁਸਤਾਫੀ ਮਾਉ ਕਹਿੰਦੇ ਜਗਤ ਕੀ ਪੇੜਾ ਚ ਕੁਛ ਵੀ ਪਚਵੀ ਅਰ ਹਜ਼ਰਤ ঈਸਾ ਦਾ ਜਨਮ ਦਿਨ ਇਹ ਨਹੀਂ ਕੋ 25 ਸਤੰਬਰ ਨੂੰ ਕਿਦਰੇ ਹੋਏ ਸੰਨ ਕਿ ਸੂਰਜ ਦੀ ਗਤੀ ਦੇ ਮੁਤਾਬਿਕ 1 ਜਨਵਰੀ ਨਾਲ ਇੱਕ ਗਣਤ ਆਰੰਭ ਹੁੰਦੀ ਹੈ ਉਹਨਾਂ ਨੇ ਇਸ ਨੂੰ ਨਵਾਂ ਸਾਲ ਮੰਨ ਲਿਆ ਇਹ ਤੇ ਹਜ਼ਰਤ ঈਸਾ ਦਾ ਜਨਮ ਦੇ ਨਵਿਆ ਨਵਾਂ ਸਾਲ ਥੋੜੀ ਹੋਇਆ ਇੱਕ ਖੇਤਰ ਇੱਕ ਚੇਤ ਨੂੰ ਰਾਜੇ ਬਿਕਣਾ ਜਿੱਤ ਦਾ ਜਨਮ ਹੋਇਆ ਸੀ ਬਿਕਮੇ ਸੰਮਤ ਇਹ ਜੀ ਬਿਕਮੇ ਸਾਲ ਹੈ ਸਾਲ ਤੇ ਪ੍ਰਮਾਤਮਾ ਨੇ ਬਣਾਏ ਨੇ ਗੱਲ ਖਤਮ ਬਿਕਮਾ ਜੀ ਦਾ ਜਨਮ ਹੋਇਆ ਸਾਰਾ ਇਹਲੇ ਇਸਲਾਮ 1 ਜਨਵਰੀ ਨੂੰ ਨਵਾਂ ਸਾਲ ਨਹੀਂ ਮੰਨਦਾ ਤੁਸੀਂ ਕਿਸੇ ਰਵਿਦੇਸ਼ ਦੇ ਚ ਨਹੀਂ ਦੇਖੋਗੇ ਬਾਈਤੇ ਹੀ ਦੇਸ਼ ਨੇ ਇਸਲਾਮੇ ਇੱਕ ਦੇਸ਼ ਵੀ ਨਹੀਂ ਮੰਨਦਾ ਉਨਾਉਂਦਾ ਹੈ ਹਿਜਰੀ ਸੰਮਤ ਜਿਸ ਦਿਨ ਮੁਹੰਮਦ ਸਾਹਿਬ ਨੇ ਹਿਜਰਤ ਕੀਤੀ ਉਸ ਦਿਨ ਤੋਂ ਉਸ ਸਮੇਂ ਦੀ ਗਿਣਤੀ ਕਰਦੇ ਨੇ ਉਹਨੂੰ ਕਹਿੰਦੇ ਨੇ ਹਿਜਰੀ ਸੰਮਤ ਇਸੇ ਤਰੀਕੇ ਨਾਲ ਬਾਕੀ ਕੌਮਾਂ ਦੇ ਵੀ ਆਪਣੇ ਆਪਣੇ ਸੰਮਤ ਬਣਾਏ ਹੋਏ ਨੇ ਪਰ ਉਹ ਆਪਣੇ ਅਵਤਾਰ ਦੇ ਜਨਮ ਦਿਨ ਨਾਲ ਜਾਂ ਆਪਣੇ ਖਾਸ ਵਿਅਕਤੀ ਦੇ ਜਨਮ ਦਿਨ ਨਾਲ ਜਾਂ ਕਿਸੇ ਖਾਸ ਕੌਮ ਦੀ ਘਟਨਾ ਨਵਾਂ ਸਾਲ ਤੇ ਉਸ ਦਿਨ ਆਰੰਭ ਹੁੰਦਾ ਹੈ ਜੇ ਦਿਨ ਨਵਾਂ ਦਿਨ ਸੀ ਤੇ ਨਵਾਂ ਦਿਨ ਜਿਸ ਦਿਨ ਆਰੰਭ ਹੋਇਆ ਕੁਝ ਨਹੀਂ ਪਤਾ ਕੁਝ ਵੀ ਨਹੀਂ ਸਭ ਕਲਪਨਾ ਹੀ ਕਲਪਨਾ ਕਪੌਲ ਕਲਪਨਾ ਮੈਂ ਤੇ ਦਿੱਲੀ ਦੇ ਵਿੱਚ ਬਹੁਤ ਵੱਡੇ ਇਕੱਠ ਦੇ ਵਿੱਚ ਕਹਿ ਕੇ ਆਇਆ ਤੇ ਨਾਨੇ ਕਿਸ਼ਾਈ ਕੈਲੰਡਰ ਬਣਾਉਣ ਦੀ ਕੀ ਲੋੜ ਸੀ ਜੇ 1 ਜਨਵਰੀ ਜੋ ਹੈ ਨਵਾਂ ਸਾਲ ਹੈ ਇਸ ਕੈਲੰਡਰ ਦੀ ਕੀ ਲੋੜ ਹੈ ਜਵਾਬ ਨਹੀਂ ਸੀ ਕਿਸੇ ਕੋਲ ਮਗ ਉੱਤੇ ਸਾਰੇ ਇਤੇ ਵਿਚਾਰ ਜੋ ਹੈ ਗੱਲ ਆ ਗਈ ਥੱਥ ਵਾਰ ਨਾ ਜੋਗੀ ਜਾਣੇ ਰੂਤ ਮਾ ਨਾ ਕੋਈ ਜਾ ਕਰ ਤਸਲ ਟੇ ਕੋ ਸਾਦੇ ਆਪੇ ਜਾਣੇ ਸੋਈ ਹਜ਼ਰਤ ਇਸ਼ਾ ਜਿਸ ਦੀ ਇਤਨੀ ਵੱਡੀ ਉਮਤ ਹੈ ਬੜਾ ਭਾਰੀ ਪ੍ਰਭਾਵ ਹੈ ਕੁਛ ਮਨੋਚਿੰਤਕ ਤੇ ਮੰਨ ਲੈ ਬਾਰ ਦੇ ਰੂਪ ਦੇ ਰੇਖਾ ਵਿੱਚ ਤਾਂ ਮੇ ਕੋਈ ਹਿੰਦੂ ਦਿਖਾਈ ਦਿੰਦਾ ਜੈ ਨਹੀਂ ਦਿਖਾਈ ਦਿੰਦਾ ਬੋਧੀ ਦਿਖਾਈ ਦਿੰਦਾ ਸੇਖ ਦਿਖਾਈ ਦੇਂਦਾ ਬਹੁਤ ਆਪ ਦੇ ਸਭ ਕ੍ਰਿਸ਼ਨ ਨੇ ਉਹਨਾਂ ਦੇ ਰਸਮੋ ਰਿਵਾਜ ਬੱਚੇ ਦਾ ਜਨਮ ਦਿਨ ਮਨਾਣਾ ਕੇਕ ਕਟੋ ਮੋਮਬਤੀਆਂ ਕੋਕੋ ਇਹ ਜਲਾਵ ਇਹ ਸਭ ਹੀ ਸਾਈ ਰਸਮਾਂ ਨੇ ਭਾਸ਼ਾ ਪਹਿਰਾਵ ਤਮ ਤਮੇਜ਼ ਹੋ ਸਮੱਦਨ ਕਲਚ ਸਬਦੇ ਤੇ ਸਾਇਤ ਸਾਈ ਹੋਈ ਸਭ ਤੇ ਚਾਈ ਵੇਰਵਾ ਨੇ ਕਹਿੰਦੇ ਨੇ ਕੀ ਹੋਇਆ ਜੈ ਨਹੀਂ ਹੈ ਬੋਧੀ ਹੈ ਹਿੰਦੂ ਹੈ ਮੁਸਲਮਨ ਹੈ ਸਿੱਖ ਹੈ ਸਭ ਤੇ ਈਸਾਈਤ ਛਾਈ ਹੋਈ ਹੈ ਵਿਆਪਕ